ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to Hardeep's kitchen. ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਸਭ ਤੋਂ ਪਹਿਲਾਂ ਆਪਾਂ ਮੱਕੀ ਦਾ ਆਟਾ ਛਾਣ ਲੈਣਾ, ਉਹਨੂੰ ਖੁਦ ਹੀ ਇੱਕ ਪਰਾਤ ਵਿੱਚ ਪਾ ਲੈਣਾ ਆਪਾਂ, ਹੋਲ ਕਰ ਦੇਣਾ ਗੱਭੇ ਇੱਦਾਂ। ਉਹਦੇ ਵਿੱਚ ਠੰਡੇ ਪਾਣੀ 'ਚ ਗੁੰਨਾਂਗੇ। ਨਿਰਾ ਮੱਕੀ ਦਾ ਆਟਾ ਆਪਣਾ ਘਰ ਦਾ ਹੀ ਪਿਹਾਇਆ ਹੋਇਆ ਆਪਾਂ ਨੇ। ਫਿਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੱਕੀ ਦੇ ਆਟੇ ਨੂੰ ਇੱਦਾਂ ਗੁੰਨ ਲੈਣਾ, ਮਤਲਬ ਕਣਕ ਦੇ ਆਟੇ ਵਾਂਗ ਨਹੀਂ ਗੁੰਨਣਾ ਹੈਗਾ ਆਪਾਂ ਮੱਕੀ ਦੇ ਆਟੇ ਨੂੰ। ਆਪਾਂ ਪਹਿਲਾਂ ਮਤਲਬ ਇਹਨੂੰ ਪਹਿਲਾਂ ਇੱਦਾਂ ਥੋੜ੍ਹਾ ਜਿਹਾ ਗੁੰਨਾਂਗੇ, ਸਾਰਾ ਇੱਦਾਂ ਰੱਖ ਲੈਣਾ ਕਰਕੇ ਆਪਾਂ ਸਾਈਡ 'ਤੇ ਕਰਕੇ, ਮਤਲਬ ਗਿੱਲਾ ਕਰਕੇ ਸਾਈਡ 'ਤੇ ਰੱਖ ਲੈਣਾ। ਉਸ ਤੋਂ ਬਾਅਦ ਇਹਨੂੰ ਥੋੜ੍ਹੇ ਥੋੜ੍ਹੇ ਨੂੰ ਦੋ ਦੋ ਤਿੰਨ ਤਿੰਨ ਰੋਟੀਆਂ ਦਾ ਆਪਾਂ ਚੰਗੀ ਤਰ੍ਹਾਂ ਇੱਦਾਂ ਆਪਣੇ ਹਥੇਲੀ ਦੇ ਨਾਲ ਮਥਲ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਸੋਫਟ ਕਰਨਾ ਆਟੇ ਨੂੰ। ਪਾਣੀ ਆਪਣਾ ਬਿਲਕੁਲ ਠੰਡਾ ਹੀ ਹੈ, ਨੋਰਮਲ ਪਾਣੀ ਹੈ, ਮਤਲਬ ਫਰਿੱਜ ਵਾਲਾ ਨਹੀਂ, ਨੋਰਮਲ ਪਾਣੀ ਲੈਣਾ ਆਪਾਂ ਨੇ। ਚੰਗੀ ਤਰ੍ਹਾਂ ਇੱਦਾਂ ਮੋਲ ਲੈਣਾ, ਸੋਫਟ ਕਰ ਲੈਣਾ ਆਟੇ ਨੂੰ, ਐਨ ਇੱਕ ਜਾਨ ਕਰ ਲੈਣਾ। ਥੋੜ੍ਹਾ ਟਾਈਮ ਲੱਗੂਗਾ, ਪਰ ਇੱਦਾਂ ਆਪਾਂ ਚੰਗੀ ਤਰ੍ਹਾਂ ਮੋਲ ਲੈਣਾ ਆਟੇ ਨੂੰ। ਉਸ ਤੋਂ ਬਾਅਦ ਜਦੋਂ ਬਿਲਕੁਲ ਸੋਫਟ ਹੋ ਜਾਊਗਾ ਆਟਾ, ਤੁਹਾਨੂੰ ਦਿਖਾ ਦੂੰਗੀ ਵੀ ਇੱਦਾਂ ਦੇਖੋ ਇੰਨਾ ਸੋਫਟ ਰੱਖਣਾ। ਫਿਰ ਇਹ ਤੋਂ ਪੇੜੇ ਜਿੰਨਾ ਆਪਾਂ ਲੈਣਾ ਰੋਟੀ ਬਣਾਉਣੀ, ਪੇੜਾ ਲੈ ਕੇ ਪੇੜਾ ਕਰਾਂਗੇ ਇਸ ਤਰ੍ਹਾਂ। ਮੈਂ ਥੋੜ੍ਹੀ ਵੀਡੀਓ ਫਾਸਟ ਕਰੀ ਤੀ, ਫਿਰ ਨਹੀਂ ਜ਼ਿਆਦਾ ਲੌਂਗ ਹੋ ਜਾਂਦੀ ਹੈ ਵੀਡੀਓ। ਉਸ ਤੋਂ ਬਾਅਦ ਹੱਥਾਂ ਨੂੰ ਆਪਾਂ ਗਿੱਲੇ ਕਰਕੇ ਇੱਦਾਂ ਇਹਦਾ ਥੱਪ ਕੇ ਜੇ ਲੋਈਆ ਬਣਾਵਾਂਗੇ, ਫਿਰ ਇੱਦਾਂ ਕਰਕੇ ਆਪਣੀ ਰੋਟੀ ਬਿਲਕੁਲ ਵੀ ਟੁੱਟੂਗੀ ਨਹੀਂ। ਮੈਂ ਦੋਹੇ ਪਾਸੇ ਤੋਂ ਮਤਲਬ ਇੱਦਾਂ ਕਰਕੇ ਨਾ ਪੁੱਠਾ ਕਰਕੇ ਇੱਕ ਵਾਰ ਫੇਰ ਲੋਈਆ ਬਣਾ ਲੈਂਦੀ ਹੁੰਦੀ ਹਾਂ ਇਹਦਾ। ਫਿਰ ਇਹਨੂੰ ਹੌਲੀ ਹੌਲੀ ਆਪਾਂ ਆਪਣੇ ਉਂਗਲਾਂ ਇੱਕ ਬਰਾਬਰ ਜੋੜ ਕੇ ਇੱਦਾਂ ਹੌਲੀ ਹੌਲੀ ਇੱਦਾਂ ਆਪਾਂ ਇਹਨੂੰ ਰੋਟੀ ਵਧਾਉਣੀ ਆਪਾਂ ਥੱਪ ਕੇ। ਇਹ ਆਪਾਂ ਨੂੰ ਲੱਗਦਾ ਵੀ ਕਿਤੋਂ ਮਾੜੀ ਮੋਟੀ ਫਟਦੀ ਹੈ ਰੋਟੀ, ਉਹਨੂੰ ਆਪਾਂ ਨਾਲ ਦੀ ਨਾਲ ਇੱਦਾਂ ਮੇਲ ਲੈਣਾ, ਠੀਕ ਹੈ। ਰੋਟੀ ਬਿਲਕੁਲ ਇਹ ਦੇਖੋ ਆਪਣੀ ਗੋਲ ਬਣ ਗਈ। ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਸੇਕ ਲਾਂਗੇ ਰੋਟੀ ਨੂੰ ਆਪਣੀ ਨੂੰ। ਜਦੋਂ ਆਪਣੀ ਰੋਟੀ ਲਈ ਇੱਕ ਪਾਸਾ ਸਿੱਕ ਜੂਗਾ, ਫਿਰ ਆਪਾਂ ਉਹਦੇ ਨੂੰ ਪਲਟ ਦੇਣਾ। ਪਾਸਾ ਪਲਟ ਕੇ ਫਿਰ ਦੂਜੇ ਪਾਸੇ ਵੀ ਪਕਾ ਕੇ ਇਹਨਾਂ ਨੂੰ ਆਪਾਂ ਦੂਜੀ ਰੋਟੀ ਤਿਆਰ ਕਰ ਲੈਣੀ ਹੈ। ਬਸ ਉੱਦਾਂ ਹੀ ਸੇਮ ਪ੍ਰੋਸੀਜਰ, ਇੱਦਾਂ ਪਹਿਲਾਂ ਪੇੜਾ ਕਰਨਾ, ਫਿਰ ਪੇੜੇ ਨੂੰ ਇੱਦਾਂ ਥੱਪ ਕੇ ਥੋੜ੍ਹਾ ਫਲੈਟ ਕਰਕੇ ਫਿਰ ਉਹਦਾ ਲੋਈਆ ਬਣਾ ਲੈਣਾ ਆਪਾਂ ਇੱਦਾਂ ਪਲਟ ਕੇ। ਮੈਂ ਦੋ ਵਾਰ ਲੋਈਆ ਉੱਪਰੋਂ ਜਿਹੜੇ ਕੰਢੇ ਜਿਹੇ ਐਨ ਪਲੇਨ ਕਰ ਲੈਂਦੀ ਹੁੰਦੀ ਹਾਂ।
ਆਪਣੀ ਜਦੋਂ ਰੋਟੀ ਚੰਗੀ ਤਰ੍ਹਾਂ ਆਪਾਂ ਨਾਲ ਦੂਜੀ ਰੋਟੀ ਵੀ ਨਾਲ ਦੀ ਨਾਲ ਤਿਆਰ ਕਰ ਲੈਣੀ, ਜਿੰਨੀ ਦੇਰ ਨੂੰ ਆਪਣੀ ਦੂਜੀ ਰੋਟੀ ਸਿੱਕਦੀ ਹੈ। ਜਦੋਂ ਇੱਦਾਂ ਰੋਟੀ ਨੂੰ ਆਪਾਂ ਪਲਟ ਕੇ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸੇਕ ਲੈਣਾ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਅੱਗ 'ਤੇ ਪਕਾਵਾਂਗੇ ਇੱਦਾਂ ਗੈਸ 'ਤੇ, ਮਤਲਬ ਡਾਇਰੈਕਟ ਗੈਸ 'ਤੇ ਪਕਾ ਲਾਂਗੇ, ਤਵਾ ਇੱਕ ਸਾਈਡ ਰੱਖ ਕੇ। ਇਹਨੂੰ ਚੰਗੀ ਤਰ੍ਹਾਂ ਆਪਾਂ ਰੋਟੀ ਪਕਾ ਲੈਣੀ ਆਪਣੀ। ਨਿਰੀ ਮੱਕੀ ਦੀ ਰੋਟੀ, ਇਹਦੇ ਵਿੱਚ ਬਿਲਕੁਲ ਵੀ ਆਪਾਂ ਕਣਕ ਦਾ ਆਟਾ ਪਾਇਆ ਨਹੀਂ ਹੈਗਾ। ਆਟਾ ਆਪਣਾ ਘਰ ਦਾ ਹੀ ਪੀਸਿਆ ਹੋਇਆ। ਕਈ ਵਾਰ ਆਟਾ ਜਿਹੜਾ ਮਾਰਕੀਟ ਤੋਂ ਲਿਆਉਂਦੇ ਉਹ ਥੋੜ੍ਹਾ ਮੋਟਾ ਹੁੰਦਾ ਅਤੇ ਰੋਟੀ ਜਦੋਂ ਆਪਾਂ ਵਧਾਉਂਦੇ ਹਾਂ ਨਾ, ਰੋਟੀ ਪਕਾਉਂਦੇ ਹਾਂ, ਤਾਂ ਫਿਰ ਉਹ ਫਟੀ ਜਾਂਦੀ ਹੁੰਦੀ ਹੈ ਰੋਟੀ। ਇਹ ਆਟਾ ਬਹੁਤ ਵਧੀਆ ਆਪਣਾ, ਇਹ ਘਰ ਦਾ ਹੀ ਆਟਾ ਪੀਸਿਆ ਹੋਇਆ ਆਪਣਾ ਬਣਾਇਆ ਹੋਇਆ, ਤਾਂ ਕਰਕੇ ਰੋਟੀ ਮਤਲਬ ਬਹੁਤ ਵਧੀਆ ਬਣਦੀ ਹੈ ਆਪਣੀ, ਬਿਲਕੁਲ ਸੋਫਟ ਰੋਟੀ। ਜੇ ਤੁਹਾਨੂੰ ਲੱਗੇ ਵੀ ਆਟਾ ਰੋਟੀ ਫਟੀ ਜਾਂਦੀ ਹੈ ਜਦੋਂ ਆਪਾਂ ਵਧਾਉਂਦੇ ਹਾਂ, ਤਾਂ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਪਾ ਲੈਣਾ। ਇੱਦਾਂ ਹੀ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲੈਣੀਆਂ ਨੇ। ਬਸ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਆਟਾ, ਦੋ ਦੋ ਤਿੰਨ ਤਿੰਨ ਰੋਟੀਆਂ ਦਾ ਆਟਾ ਜਿਹੜਾ ਆਪਾਂ ਦਾ ਚੰਗੀ ਤਰ੍ਹਾਂ ਮਥਲ ਮਥਲ ਕੇ ਸੋਫਟ ਕਰ ਲੈਣਾ ਆਪਾਂ। ਫਿਰ ਉਹਦੀ ਫਿਰ ਆਪਾਂ ਇੱਦਾਂ ਹੀ ਰੋਟੀ ਬਣਾ ਲੈਣੀ ਹੈ, ਠੀਕ ਹੈ। ਮਤਲਬ ਸੇਮ ਇੱਦਾਂ ਹੀ ਆਪਾਂ ਸਾਰੀਆਂ ਰੋਟੀਆਂ ਮਤਲਬ ਤਿਆਰ ਕਰ ਲੈਣੀਆਂ ਨੇ। ਇੱਦਾਂ ਹੀ ਆਪਾਂ ਸਾਰੀਆਂ ਰੋਟੀਆਂ ਬਣਾ ਲੈਣੀਆਂ ਨੇ ਆਪਣੀਆਂ। ਮਤਲਬ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਵੀ ਰੋਟੀ ਆਪਣੀ ਬਹੁਤ ਵਧੀਆ ਬਣਦੀ ਹੈ। ਜੇ ਤੁਹਾਡਾ ਆਟਾ ਤੁਹਾਨੂੰ ਲੱਗਦਾ ਵੀ ਮੋਟਾ ਥੋੜ੍ਹਾ ਜਿਹਾ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਪਾ ਲਿਆ ਕਰੋ। ਉਹਦੇ ਨਾਲ ਵੀ ਰੋਟੀ ਜਿਹੜੀ ਮਤਲਬ ਜੁੜ ਜਾਂਦੀ ਹੈ ਚੰਗੀ ਤਰ੍ਹਾਂ, ਰੋਟੀ ਜਿਹੜੀ ਟੁੱਟਦੀ ਨਹੀਂ ਹੈਗੀ। ਇੱਦਾਂ ਹੀ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਨਾਲ ਫਟਾਫਟ ਫਿਰ ਸੇਕ ਲੈਣੀਆਂ ਨੇ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ, ਰੋਟੀਆਂ ਆਪਣੀਆਂ ਬਣ ਕੇ ਸਾਰੀਆਂ ਤਿਆਰ ਨੇ। Thanks for watching this video. ਮਿਲਦੇ ਹਾਂ ਫਿਰ ਕਿਸੇ ਦਿਨ ਫਿਰ ਕਿਸੇ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Have a nice day.